Hello guys, welcome back to our channel Singhs reaction ਤੇ ਹੋਪ ਕਰਦਾ ਤੁਸੀਂ ਸਾਰੇ ਘੈਂਟ ਤੇ ਵਧੀਆ ਹੋਵੋਗੇ। ਤੇ ਯਾਰ ਅੱਜ ਆਪਾਂ ਹਰ ਇੱਕ ਵਾਰ ਦੀ ਤਰ੍ਹਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਰਿਐਕਟ ਕਰਾਂਗੇ। ਅੱਜ ਆਪਣੇ ਜਿੱਦਾਂ ਕਿ ਸਾਰਿਆਂ ਨੂੰ ਪਤਾ ਯਾਰ, ਸਾਡੇ ਦਸਵੇਂ ਗੁਰੂ, ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਰਿਲੇਟਡ, ਉਹਨਾਂ ਦਾ ਇਤਿਹਾਸ ਬਾਰੇ ਆਪਾਂ ਕੁਝ ਗੱਲਾਂ, ਕੁਝ ਉਹਨਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ, ਜੋ ਕਿ ਨੱਬੇ ਪਰਸੈਂਟ ਜਾਂ ਹੋ ਸਕਦਾ ਉਸ ਤੋਂ ਵੀ ਜ਼ਿਆਦਾ ਪਰਸੈਂਟ ਲੋਕਾਂ ਨੂੰ ਨਾ ਪਤਾ ਹੋਏ, ਸ਼ਾਇਦ ਸਾਨੂੰ ਵੀ ਉਹ ਚੀਜ਼ਾਂ ਨਾ ਪਤਾ ਹੋਣ। ਤੇ ਆਪਾਂ ਉਸ ਵੀਡੀਓ ਦੇ ਜ਼ਰੀਏ ਦੇਖਾਂਗੇ ਯਾਰ ਕਿ ਕੀ ਕੀ ਇਤਿਹਾਸ ਦੇ ਵਿੱਚ ਸੀਗਾ ਉਸ ਟਾਈਮ ਦੇ ਦੌਰਾਨ ਜਾਂ ਜੋ ਸਾਨੂੰ ਸਿੱਖਣਾ ਚਾਹੀਦਾ। ਤੇ ਆਪਾਂ ਉਹ ਵੀਡੀਓ ਦੇਖਦੇ ਹਾਂ ਯਾਰ, ਰਿਐਕਟ ਕਰਦੇ ਹਾਂ, ਨਾਲੇ ਸਾਨੂੰ ਵੀ ਗਿਆਨ ਮਿਲੇਗਾ ਕਿ ਵੀਡੀਓ ਦੇ ਵਿੱਚ ਕੀ ਕੀ ਹੈ। ਤੇ let's start with the video.
Guru Gobind Singh ji ਦੇ ਚਾਰ ਸਾਹਿਬਜ਼ਾਦਿਆਂ ਬਾਰੇ ਤਾਂ ਆਪਾਂ ਸਭ ਨੂੰ ਪਤਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੋਰ ਵੀ ਪੁੱਤਰ ਸੀ, ਬਾਬਾ ਜ਼ੋਰਾਵਰ Singh ji ਦੀ ਉਮਰ ਦਾ ਹੀ ਇੱਕ ਹੋਰ ਪੁੱਤਰ, ਜਿਹਨੇ ਸਰਸਾ ਨਦੀ ਦੇ ਕਿਨਾਰੇ ਜੰਗ ਲੜੀ ਸੀ ਤੇ ਦੱਖਣ ਜਾਂਦੇ ਹੋਏ ਵੀ ਗੁਰੂ ਸਾਹਿਬ ਦੇ ਨਾਲ ਸੀ।
Okay.
ਕਿਵੇਂ?
ਯਾਰ ਇੱਕ ਸੈਕਿੰਡ, ਮੈਂ ਨਾ ਪਿੱਛੇ ਕਰਕੇ ਸੁਣਨਾ ਚਾਹੂੰਗਾ। ਮਤਲਬ ਇਹਨਾਂ ਨੇ ਇਹੀ ਕਿਹਾ ਹੈ ਕਿ ਚਾਰ ਸਾਹਿਬਜ਼ਾਦਿਆਂ ਤੋਂ ਇਲਾਵਾ ਇੱਕ ਹੋਰ ਪੁੱਤਰ ਸੀਗਾ।
ਹਮ।
ਇੱਕ ਮਿੰਟ, ਮੈਂ ਮਤਲਬ ਮੈਂ ਦੁਬਾਰਾ ਇੱਕ ਵਾਰੀ।
ਪਰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੋਰ ਵੀ ਪੁੱਤਰ ਸੀ, ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਦਾ ਹੀ ਇੱਕ ਹੋਰ ਪੁੱਤਰ, ਜਿਹਨੇ ਸਰਸਾ ਨਦੀ ਦੇ ਕਿਨਾਰੇ ਜੰਗ ਲੜੀ ਸੀ ਤੇ ਦੱਖਣ ਜਾਂਦੇ ਹੋਏ ਵੀ ਗੁਰੂ ਸਾਹਿਬ ਦੇ ਨਾਲ ਸੀ। ਕਿਵੇਂ ਸ਼ਹਾਦਤ ਹੁੰਦੀ ਆ, ਪੂਰਾ ਇਤਿਹਾਸ ਤੁਹਾਨੂੰ ਦੱਸਦੇ ਆ। ਅਨੰਦਪੁਰ ਦੀ ਗੱਲ ਆ, ਗੁਰੂ ਗੋਬਿੰਦ ਸਿੰਘ ਜੀ ਆਪਣੇ ਪੂਰੇ ਪਰਿਵਾਰ ਨਾਲ ਤੇ ਸਿੱਖ ਸੰਗਤਾਂ ਅਨੰਦਪੁਰ ਰਹਿ ਰਹੀਆਂ ਨੇ। ਪੂਰਾ ਹੱਸਦਾ ਖੇਡਦਾ ਤੇ ਹਰਿਆ ਭਰਿਆ ਅਨੰਦਪੁਰ। ਸਰਹੰਦ ਕੋਲ ਇੱਕ ਪਿੰਡ ਆ ਬੱਸੀ ਪਠਾਣਾ, ਉੱਥੇ ਰਹਿੰਦਾ ਹੈ ਭਾਈ ਨੱਥੂ ਰਾਮ ਲੋਟਾ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਤੇ ਪੇਸ਼ੇ ਵਜੋਂ ਤਰਖਾਣ ਹੈ। ਉਹਦੀ ਘਰਵਾਲੀ ਹੈ ਬੀਬੀ ਭਿੱਖੀ।
ਅੱਛਾ ਜੀ,
ਬੀਬੀ ਭਿੱਖੀ ਹੁਣ ਅਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ 'ਚ ਸੇਵਾ ਕਰਦੀ ਹੈ। ਸੇਵਾ ਕੀ ਕਰਦੀ ਹੈ ਕਿ ਮਾਤਾ ਗੁਜਰੀ ਜੀ ਦੀ ਸੇਵਾ 'ਚ ਲੱਗੀ ਹੋਈ ਆ ਬੀਬੀ ਭਿੱਖੀ। ਬੀਬੀ ਭਿੱਖੀ ਦਾ ਇੱਕ ਪੁੱਤਰ ਹੈ, ਉਹਦਾ ਨਾਮ ਹੈ ਜ਼ੋਰਾਵਰ ਸਿੰਘ। ਜ਼ੋਰਾਵਰ ਸਿੰਘ ਦੀ ਹੁਣ ਉਮਰ ਕਿੰਨੀ ਹੈ? ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦਾ ਹਮ ਉਮਰ ਹੈ ਇਹ ਜ਼ੋਰਾਵਰ ਸਿੰਘ, ਬੀਬੀ ਭਿੱਖੀ ਤੇ ਭਾਈ ਨੱਥੂ ਰਾਮ ਲੋਟੇ ਦਾ ਪੁੱਤਰ। ਤਾਂ ਇਹ ਬਾਲਕ ਜ਼ੋਰਾਵਰ ਸਿੰਘ ਵੀ ਬੀਬੀ ਭਿੱਖਾਂ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ 'ਚ ਰਹਿੰਦਾ ਹੈ।
ਠੀਕ ਹੈ ਜੀ,
ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸ਼ਹਿਰ 'ਚ ਸਿੱਖਾਂ ਦੀ ਕੁਸ਼ਤੀ ਕਰਵਾਇਆ ਕਰਦੇ ਸੀਗੇ। ਵੱਡੇ ਵੱਡੇ ਤਕੜੇ ਤਕੜੇ ਸਿੱਖ ਉੱਥੇ ਇੱਕ ਦੂਜੇ ਨਾਲ ਕੁਸ਼ਤੀ ਕਰਿਆ ਕਰਦੇ ਸੀ, ਤੀਰ ਅੰਦਾਜ਼ੀ ਕਰਿਆ ਕਰਦੇ ਸੀ, ਘੋੜਸਵਾਰੀ ਦੇ ਮੁਕਾਬਲੇ ਹੁੰਦੇ ਸੀ। ਤਾਂ ਇੱਕ ਵਾਰ ਦੀ ਗੱਲ ਆ, ਕਹਿੰਦੇ ਬਾਬਾ ਜ਼ੋਰਾਵਰ ਸਿੰਘ ਜੀ ਨਾਲ ਇਹ ਜ਼ੋਰਾਵਰ ਜਿਹੜਾ ਬੀਬੀ ਭਿੱਖੀ ਤੇ ਭਾਈ ਨੱਥੂ ਰਾਮ ਲੋਟੇ ਦਾ ਮੁੰਡਾ ਹੈ, ਇਹਨਾਂ ਦੋਨਾਂ ਦੀ ਕੁਸ਼ਤੀ ਹੋ ਰਹੀ ਹੁੰਦੀ ਆ। ਤੇ ਤਾਂ ਇਹ ਭਾਈ ਨੱਥੂ ਰਾਮ ਲੋਟੇ ਦਾ ਬਾਲਕ ਜ਼ੋਰਾਵਰ ਸਿੰਘ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਨੂੰ ਕੁਸ਼ਤੀ 'ਚ ਹਰਾ ਦਿੰਦਾ ਹੈ।
ਜਦੋਂ ਕੁਸ਼ਤੀ 'ਚ ਹਰਾ ਦਿੰਦਾ ਹੈ ਤਾਂ ਕੋਲ ਖੜੇ ਜਿਹੜੇ ਸਿੱਖ ਹੁੰਦੇ ਨੇ ਉਹ ਇਹ ਗੱਲ ਤੋਂ ਜ਼ਿਆਦਾ ਖੁਸ਼ ਨਹੀਂ ਹੁੰਦੇ।
ਅੱਛਾ ਜੀ।
ਕਈ ਸਿੱਖ ਹੁੰਦੇ ਨੇ ਜਿਹੜੇ, ਉਹ ਫਿਰ ਜਾਂਦੇ ਨੇ ਉਹ ਬਾਲਕ ਜ਼ੋਰਾਵਰ ਦੀ ਮਾਤਾ ਬੀਬੀ ਭਿੱਖੀ ਕੋਲ ਜਾ ਕੇ ਉਹ ਕਹਿੰਦੇ ਨੇ ਕਿ ਆਪਾਂ ਗੁਰੂ ਘਰ ਦੇ ਨੌਕਰ ਹੈ ਕਿ ਤੁਹਾਡੇ ਪੁੱਤ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੂੰ ਹਰਾਤਾ, ਇਹ ਬਿਲਕੁਲ ਚੰਗੀ ਗੱਲ ਨਹੀਂ ਹੈ ਕਿ ਹੁਣੇ ਜਾਓ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗੋ ਤੇ ਆਪਦੇ ਪੁੱਤ ਲਈ ਕੋਈ ਦੰਡ ਮੰਗੋ। ਬੀਬੀ ਭਿੱਖੀ ਫਿਰ ਉਸੇ ਟਾਈਮ ਆਉਂਦੀ ਆ ਤੇ ਉਹ ਜਿਹੜਾ ਕੁਸ਼ਤੀ ਦਾ ਅਖਾੜਾ ਹੁੰਦਾ ਉੱਥੇ ਪਹੁੰਚਦੀ ਆ ਤੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਹੱਥ ਜੋੜ ਕੇ ਫਿਰ ਉਹ ਮਾਫੀ ਮੰਗਦੀ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿੰਦੇ ਨੇ ਵੀ ਤੁਸੀਂ ਕਿਸ ਗੱਲ ਦੀ ਮਾਫੀ ਮੰਗ ਰਹੇ ਹੋ? ਕਹਿੰਦੇ ਵੀ ਮੇਰੇ ਬਾਲਕ ਤੋਂ ਬਹੁਤ ਵੱਡੀ ਭੁੱਲ ਹੋ ਗਈ ਆ ਕਿ ਇਹਨੂੰ ਦੰਡ ਮਿਲਣਾ ਚਾਹੀਦਾ ਹੈ, ਤੁਸੀਂ ਜੋ ਮਰਜ਼ੀ ਮੇਰੇ ਪੁੱਤ ਨੂੰ ਸਜ਼ਾ ਲਾ ਦਿਓ, ਅਸੀਂ ਮਨਜ਼ੂਰ ਕਰਾਂਗੇ। ਤਾਂ ਗੁਰੂ ਗੋਬਿੰਦ ਸਿੰਘ ਜੀ ਫਿਰ ਉੱਥੇ ਕੀ ਕਰਦੇ ਨੇ? ਗੁਰੂ ਗੋਬਿੰਦ ਸਿੰਘ ਜੀ ਉਹ ਛੋਟੇ ਜਿਹੇ ਬਾਲਕ ਨੂੰ ਬਾਂਹ ਤੋਂ ਫੜਦੇ ਨੇ ਤੇ ਆਪਣੇ ਵੱਲ ਕਰਦੇ ਨੇ ਤੇ ਉਹਦੀ ਬਾਂਹ ਫੜ ਕੇ ਕਹਿ ਦਿੰਦੇ ਨੇ ਕਿ ਇਹ ਵੀ ਮੇਰਾ ਜ਼ੋਰਾਵਰ ਹੀ ਹੈ, ਕਿ ਕਿਤੇ ਕੋਈ ਭੁਲੇਖਾ ਨਾ ਖਾ ਜਿਓ ਕਿ ਮੇਰੇ ਦੋ ਦੋ ਜ਼ੋਰਾਵਰ ਨੇ, ਇਹ ਵੀ ਮੇਰਾ ਪੁੱਤ ਹੀ ਹੈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜਿਹੜਾ ਇਹ ਬਾਲਕ ਹੈ ਇਹਨੂੰ ਪਾਲਕ ਪੁੱਤਰ ਕਹਿਣ ਲੱਗ ਗਏ ਸੀ।
ਸਹੀ ਗੱਲ ਹੈ।
ਪਾਲਕ ਪੁੱਤਰ ਦਾ ਮਤਲਬ ਹੁੰਦਾ ਕਿ ਹੱਥਾਂ 'ਚ ਪਾਲਣ ਵਾਲਾ, ਸਮਝ ਲਓ ਇੱਕ ਟਾਈਪ ਦਾ ਗੋਦ ਲੈ ਲਿਆ।
ਪਾਲਣ ਵਾਲਾ ਜੀ, ਪਾਲਣ ਵਾਲਾ।
ਹਮ
ਗੁਰੂ ਗੋਬਿੰਦ ਸਿੰਘ ਜੀ
ਅੱਛਾ, ਮਤਲਬ ਕਿ ਅੱਛਾ ਅੱਛਾ ਠੀਕ ਹੈ, ਹੁਣ ਮੈਂ ਸਮਝ ਗਿਆ ਕਿ ਇਸ ਸੈਂਸ ਦੇ ਵਿੱਚ ਮਤਲਬ ਕਿ ਇਹ ਕਹਿਣਾ ਚਾਹ ਰਹੇ ਨੇ ਕਿ ਪੰਜਵੇਂ ਪੁੱਤਰ, ਠੀਕ ਹੈ ਜੀ।
ਹਮ
ਮਤਲਬ ਮੈਂ ਉਹੀ ਚੀਜ਼ ਸੋਚਾਂ ਯਾਰ ਕਿ ਇਦਾਂ ਦਾ ਕੁਝ ਇਤਿਹਾਸ ਦੇ ਵਿੱਚ ਸਾਨੂੰ ਹਾਲੇ ਤੱਕ ਇਦਾਂ ਪਤਾ ਹੀ ਨਹੀਂ, ਕਦੇ ਸੁਣਿਆ ਹੀ ਨਹੀਂ ਕਿ ਇਦਾਂ ਪੰਜਵਾਂ ਕੋਈ ਪੁੱਤਰ ਵੀ ਸੀਗਾ। ਆਪਾਂ ਸਾਰਿਆਂ ਨੇ ਚਾਰ ਸਾਹਿਬਜ਼ਾਦੇ ਮੂਵੀ ਵੀ ਦੇਖੀ ਹੈ, ਉਹਦੇ ਵਿੱਚ ਵੀ ਇਦਾਂ ਕੋਈ ਜ਼ਿਕਰ ਨਹੀਂ ਹੋਇਆ ਸੀਗਾ। ਠੀਕ ਹੈ, ਹੁਣ ਸਮਝ ਲੱਗੀ ਇਹ ਚੀਜ਼ ਦੀ ਕਿ ਇਹ ਕਿਸ ਸੈਂਸ ਦੇ ਵਿੱਚ, ਠੀਕ ਹੈ ਜੀ।
ਹਮ ਹਾਂ,
ਬਾਕੀ ਕਈ ਗੱਲਾਂ ਨਹੀਂ ਪਤਾ ਹੁੰਦੀਆਂ, ਵੀਡੀਓਜ਼ ਦੇ ਜ਼ਰੀਏ ਸਾਨੂੰ ਪਤਾ ਲੱਗਦੀਆਂ।
ਦੇ ਹੱਥਾਂ 'ਚ ਫਿਰ ਇਹ ਪਲਿਆ। ਬਚਪਨ ਇਹਨਾਂ ਦਾ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ 'ਚ ਤੇ ਸਾਹਿਬਜ਼ਾਦਿਆਂ ਨਾਲ ਖੇਡਦਿਆਂ ਤੇ ਸਾਹਿਬਜ਼ਾਦਿਆਂ ਨਾਲ ਹੀ ਸ਼ਸਤਰ ਵਿੱਦਿਆ ਲੈਂਦਿਆਂ ਬੀਤ। ਜਦੋਂ ਫਿਰ ਟਾਈਮ ਬਦਲਦਾ ਹੈ, ਅਨੰਦਪੁਰ ਦੇ ਕਿਲੇ ਨੂੰ ਘੇਰਾ ਪੈਂਦਾ ਹੈ, ਉਸੇ ਟਾਈਮ ਵੀ ਇਹ ਉੱਥੇ ਮੌਜੂਦ ਆ। ਜਦੋਂ ਕਿਲਾ ਛੱਡਿਆ ਜਾਂਦਾ ਹੈ ਉਦੋਂ ਵੀ ਫਿਰ ਇਹ ਨਾਲ ਨੇ। ਸਰਸਾ ਨਦੀ ਦੇ ਕਿਨਾਰੇ ਜਦੋਂ ਮੁਗਲ ਪਿੱਛੋਂ ਹਮਲਾ ਕਰਦੇ ਨੇ ਤਾਂ ਇਹ ਬਾਬਾ ਅਜੀਤ ਸਿੰਘ ਤੇ ਭਾਈ ਬਚਿੱਤਰ ਸਿੰਘ ਦੇ ਜਥੇ 'ਚ ਸੀਗਾ ਪਾਲਕ ਪੁੱਤਰ ਜ਼ੋਰਾਵਰ ਸਿੰਘ। ਉੱਥੇ ਫਿਰ ਮਲਕਪੁਰ ਰੰਗਣਾ ਬਹੁਤ ਭਿਆਨਕ ਯੁੱਧ ਹੁੰਦਾ ਹੈ। ਭਾਈ ਬਚਿੱਤਰ ਸਿੰਘ ਜੀ ਬਹੁਤ ਬੁਰੇ ਤਰੀਕੇ ਨਾਲ ਉੱਥੇ ਜ਼ਖਮੀ ਹੁੰਦੇ ਨੇ ਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਦੇ ਸਰੀਰ ਤੇ ਬਾਈ ਫੱਟ ਲੱਗੇ ਸੀ ਉੱਥੇ। ਤਾਂ ਇੱਕ ਗੱਲ ਹੋਰ ਵੀ ਮੈਂ ਇੱਥੇ ਦੱਸਣੀ ਚਾਹੁੰਦਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ ਤਾਂ ਇਹ ਪਾਲਕ ਪੁੱਤਰ ਜ਼ੋਰਾਵਰ ਸਿੰਘ ਖੰਡੇ ਬਾਟੇ ਦੀ ਪੌਲ ਛਕ ਕੇ ਸਿੰਘ ਬਣ ਗਿਆ ਸੀਗਾ। ਫਿਰ ਜ਼ੋਰਾਵਰ ਸਿੰਘ ਹੀ ਲੱਗਦਾ ਸੀਗਾ ਇਹਨਾਂ ਦੇ ਨਾਲ।
ਅੱਛਾ ਜੀ।
ਸ਼ਸਤਰ ਵਿੱਦਿਆ ਵੀ ਸਾਹਿਬਜ਼ਾਦਿਆਂ ਦੇ ਨਾਲ ਹੀ ਇਹਨਾਂ ਨੇ ਪ੍ਰਾਪਤ ਕੀਤੀ ਸੀ। ਸੋਚੋ ਇਹ ਵੀ ਤਕੜਾ ਯੋਧਾ ਹੋਣਾ, ਉਮਰ ਭਾਵੇਂ ਛੋਟੀ ਆ, ਬਾਈ ਫੱਟ, ਇੱਕ ਅੱਠ ਸਾਲ ਦੇ, ਅੱਠ ਸਾਲ ਉਮਰ ਸੀ ਉਦੋਂ, ਅੱਠ ਸਾਲ ਦੇ ਬੱਚੇ
ਬਿਲਕੁਲ ਜੀ। ਬਹੁਤ ਵੱਡੀ ਗੱਲ ਹੈ ਯਾਰ।
ਅੱਠ ਸਾਲ ਦੇ।
ਦੇ ਬਾਈ ਫੱਟ। ਗੁਰੂ ਗੋਬਿੰਦ ਸਿੰਘ ਜੀ ਉੱਥੋਂ ਸਰਸਾ ਨਦੀ ਪਾਰ ਕਰਕੇ ਫਿਰ ਵੱਡੇ
ਯਾਰ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਉਹਨਾਂ ਨੇ ਦੱਸਿਆ ਬਾਈ ਫੱਟ ਵੱਜੇ ਉਹਨਾਂ ਦੇ ਇੰਨੀ ਛੋਟੀ ਉਮਰ ਦੇ ਵਿੱਚ, ਤੇ ਮਤਲਬ ਕਿ ਯਾਰ ਕਿੰਨਾ ਮਤਲਬ ਕਿ ਜਿਗਰਾ, ਕਿੰਨਾ ਬਹੁਤ ਵੱਡੀ ਗੱਲ ਹੁੰਦੀ ਯਾਰ। ਅੱਜ ਦੇ ਟਾਈਮ ਕਿਸੇ ਨੂੰ ਮਾੜਾ ਜਿਹਾ ਵੀ ਟੱਕ ਜੇ ਵੀ ਲੱਗ ਜੇ ਨਾ, ਤੇ ਆਪਾਂ ਹੋਸ਼ ਖੋ ਬੈਠਦੇ ਕਿ ਬਈ ਸੱਟ ਲੱਗ ਗਈ ਸਾਡੇ, ਤੇ ਯਾਰ ਕਾਫੀ ਵੱਡੀ ਗੱਲ ਹੈ।
ਸਾਹਿਬਜ਼ਾਦਿਆਂ ਨਾਲ ਤੇ ਚਾਲੀ ਸਿੱਖਾਂ ਨਾਲ ਚਲੇ ਜਾਂਦੇ ਨੇ ਕੋਟਲਾ ਨਿਹੰਗ ਖਾਨ ਦੀ ਹਵੇਲੀ 'ਚ। ਉੱਥੇ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਆ ਭਾਈ ਬਚਿੱਤਰ ਸਿੰਘ ਦੇ ਬੁਰੇ ਤਰੀਕੇ ਨਾਲ ਜ਼ਖਮੀ ਹੋਣ ਦੀ ਤੇ ਪਾਲਿਤ ਪੁੱਤਰ ਜ਼ੋਰਾਵਰ ਸਿੰਘ ਦੇ ਜ਼ਖਮੀ ਹੋਣ ਦੀ। ਉੱਥੋਂ ਫਿਰ ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਭੇਜਦੇ ਨੇ ਤੇ ਜ਼ਖਮੀ ਹਾਲਤ 'ਚ ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਤੇ ਪਾਲਿਤ ਪੁੱਤਰ ਜ਼ੋਰਾਵਰ ਨੂੰ ਉੱਥੋਂ ਲੈ ਕੇ ਆਉਂਦੇ ਨੇ। ਉੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਾਲੀ ਸਿੱਖਾਂ ਤੇ ਵੱਡੇ ਸਾਹਿਬਜ਼ਾਦਿਆਂ ਨਾਲ ਚਲੇ ਜਾਂਦੇ ਨੇ ਚਮਕੌਰ ਦੀ ਗੜ੍ਹੀ ਵੱਲ ਨੂੰ। ਪਾਲਿਤ ਪੁੱਤਰ ਜ਼ੋਰਾਵਰ ਸਿੰਘ ਜੋ ਬੁਰੇ ਤਰੀਕੇ ਨਾਲ ਜ਼ਖਮੀ ਨੇ, ਉਹਨਾਂ ਦੀ ਫਿਰ ਸੇਵਾ ਸੰਭਾਲ ਕਰਦੇ ਨੇ ਉਸੇ ਹੀ ਪਿੰਡ ਦੇ ਸਿੱਖ ਭਾਈ ਬੱਗਾ ਸਿੰਘ ਤੇ ਭਾਈ ਗੁਰਸਾ ਸਿੰਘ। ਉਹ ਆਪਣੇ ਘਰ ਲੈ ਜਾਂਦੇ ਨੇ ਇਹਨਾਂ ਨੂੰ, ਉੱਥੇ ਉਹਨਾਂ ਦੀ ਦੇਖਭਾਲ ਕਰਦੇ ਨੇ। ਪਰ ਮਾਹੌਲ ਉਦੋਂ ਠੀਕ ਨਹੀਂ ਸੀ। ਜਿਹੜੇ ਮੁਗਲ ਸੀ ਉਹ ਚੱਪੇ ਚੱਪੇ ਤੇ ਗੁਰੂ ਸਾਹਿਬ ਤੇ ਸਿੱਖਾਂ ਨੂੰ ਲੱਭ ਰਹੇ ਸੀ। ਇਹਨਾਂ ਨੂੰ ਫਿਰ ਐਂ ਲੱਗਦਾ ਹੈ ਕਿ ਇੱਥੇ ਇਹ ਜ਼ੋਰਾਵਰ ਸਿੰਘ ਨੂੰ ਰੱਖਣਾ ਸੇਫ ਨਹੀਂ ਹੈ। ਫਿਰ ਇਹ ਕੀ ਕਰਦੇ ਨੇ, ਇਹ ਇੱਕ ਗੱਡੇ 'ਚ ਨਾ ਜ਼ੋਰਾਵਰ ਸਿੰਘ ਨੂੰ, ਜ਼ਖਮੀ ਨੂੰ, ਲਹੂ ਲਹਾਨ ਹੋਏ ਜ਼ੋਰਾਵਰ ਸਿੰਘ ਨੂੰ ਇੱਕ ਗੱਡੇ 'ਚ ਪਾਉਂਦੇ ਨੇ ਤੇ ਉੱਪਰੋਂ ਕੱਪੜਿਆਂ ਨਾਲ ਢੱਕ ਦਿੰਦੇ ਨੇ, ਰੂੰ ਨਾਲ ਢੱਕ ਦਿੰਦੇ ਨੇ।
ਹੂੰ।
ਉੱਥੋਂ ਫਿਰ ਇਹ ਲੈ ਕੇ ਜਾਂਦੇ ਨੇ ਮੰਡੀ ਗੋਬਿੰਦਗੜ੍ਹ ਕੋਲ ਇੱਕ ਪਿੰਡ ਆ ਡਡਹੇੜੀਆਂ। ਹੁਣ ਡਡਹੇੜੀਆਂ ਕਿਉਂ ਲੈ ਕੇ ਗਏ? ਕਿਉਂਕਿ ਜੋ ਇਹ ਪਾਲਤ ਪੁੱਤਰ ਜ਼ੋਰਾਵਰ ਸਿੰਘ ਹੈ, ਇਹਦੀ ਭੂਆ ਮਾਈ ਭੂਪਾ ਉੱਥੇ ਰਹਿੰਦੀ ਆ ਡਡਹੇੜੀਆਂ।
ਠੀਕ ਹੈ ਜੀ।
ਔਰ ਡਡਹੇੜੀਆਂ ਫਿਰ ਉਹ ਇਹਨਾਂ ਦੇ ਜ਼ਖਮਾਂ ਤੇ ਮੱਲਮ ਪੱਟੀ ਕਰਦੇ ਨੇ, ਬਹੁਤ ਸੇਵਾ ਕਰਦੇ ਨੇ। ਉਹ ਬਹੁਤ ਜ਼ਿਆਦਾ ਜ਼ਖਮੀ ਸੀਗੇ। ਸਮਾਂ ਲੰਘਦਾ ਹੈ, ਫਿਰ ਥੋੜੀ ਹਾਲਤ ਇਹਨਾਂ ਦੀ ਠੀਕ ਹੁੰਦੀ ਆ। ਉੱਥੇ ਹੀ ਫਿਰ ਪਾਲਿਤ ਪੁੱਤਰ ਜ਼ੋਰਾਵਰ ਸਿੰਘ ਨੂੰ ਖਬਰ ਮਿਲਦੀ ਆ ਕਿ ਗੁਰੂ ਸਾਹਿਬ ਦੀ ਚਮਕੌਰ ਦੀ ਜੰਗ ਦੀ ਖਬਰ ਮਿਲਦੀ ਆ ਕਿ ਚਮਕੌਰ ਦੀ ਗੜ੍ਹੀ ਚੋਂ ਗੁਰੂ ਸਾਹਿਬ ਰਾਤ ਨੂੰ ਨਿਕਲ ਗਏ ਨੇ ਤਿੰਨ ਸਿੱਖਾਂ ਦੇ ਨਾਲ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲਦੀ ਆ। ਬੜੇ ਮਨ ਇਹਨਾਂ ਦਾ ਦੁਖੀ ਹੁੰਦਾ ਹੈ, ਪਰ ਅੰਦਰੋਂ ਇੱਕ ਇਹਨਾਂ ਨੂੰ ਖਿੱਚ ਸੀਗੀ, ਇਹਨਾਂ ਨੂੰ ਬੇਚੈਨੀ ਸੀਗੀ ਬਹੁਤ ਜ਼ਿਆਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਔਰ ਗੁਰੂ ਗੋਬਿੰਦ ਸਿੰਘ ਜੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਟਾਈਮ ਫਿਰ ਇੱਥੋਂ ਲੰਘਦਾ ਹੈ ਤੇ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਦੱਖਣ ਵੱਲ ਨੂੰ ਜਾ ਰਹੇ ਨੇ, ਤਾਂ ਮਨ 'ਚ ਬੜੀ ਬੇਚੈਨੀ ਹੁੰਦੀ ਹੈ ਇਹਨਾਂ ਦੇ।
ਹੂੰ।
ਇਹ ਜ਼ਿੱਦ ਕਰਦੇ ਨੇ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ ਹੈ, ਮੈਂ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਣਾ ਹੈ। ਸਿੱਖ ਫਿਰ ਰੋਕਦੇ ਨੇ, ਇਹਨਾਂ ਦੇ ਰਿਸ਼ਤੇਦਾਰ ਰੋਕਦੇ ਨੇ, ਬਾਕੀ ਸਿੱਖ ਵੀ ਰੋਕਦੇ ਨੇ ਕਿ ਤੁਹਾਡੀ ਹਾਲਤ ਹਜੇ ਇੰਨੀ ਜ਼ਿਆਦਾ ਠੀਕ ਨਹੀਂ ਹੈ, ਤੁਹਾਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਜ਼ਖਮ ਬਹੁਤ ਜ਼ਿਆਦਾ ਸੀਗੇ। ਸਮਾਂ ਲੰਘ ਚੁੱਕਿਆ ਹੈ, ਇੱਥੇ ਉਮਰ ਇਹਨਾਂ ਦੀ ਹੋ ਚੁੱਕੀ ਹੈ ਲਗਭਗ ਗਿਆਰਾਂ ਬਾਰਾਂ ਸਾਲ। ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਨੇ ਪੰਜਾਬ ਤੋਂ ਦੱਖਣ ਵੱਲ ਨੂੰ।
ਠੀਕ ਹੈ ਜੀ।
ਫਿਰ ਇਹ ਪੰਜ ਸੌ ਕਿਲੋ ਗੋਬਿੰਦ ਸਿੰਘ ਜੀ ਇੱਥੋਂ ਜਾ ਚੁੱਕੇ ਨੇ। ਫਿਰ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਪਿੰਡ ਆ ਉੱਥੇ ਆਗਰੇ ਤੋਂ ਵੀਹ ਪੱਚੀ ਕਿਲੋਮੀਟਰ ਅੱਗੇ ਇਦਮਾਤਪੁਰ, ਇਦਮਾਤਪੁਰ ਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਨੇ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਇਹ ਭਾਵੁਕ ਹੋ ਜਾਂਦੇ ਆ, ਕਿਉਂਕਿ ਸਾਹਿਬਜ਼ਾਦਿਆਂ ਨਾਲ ਭਰਾਵਾਂ ਵਰਗਾ ਪਿਆਰ ਸੀ, ਨਾਲ ਹੀ ਖੇਡੇ ਤੇ ਪਲੇ ਸੀਗੇ।
ਬਿਲਕੁਲ ਯਾਰ।
ਗੁਰੂ ਗੋਬਿੰਦ ਸਿੰਘ ਜੀ ਘੁੱਟ ਕੇ ਫਿਰ ਪਾਲਿਤ ਜ਼ੋਰਾਵਰ ਨੂੰ ਗਲ ਨਾਲ ਲਾਉਂਦੇ ਨੇ। ਫਿਰ ਉੱਥੋਂ ਇਹ ਇਤਮਾਦਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਜਾਂਦੇ ਨੇ।
ਯਾਰ ਸੌਰੀ ਗਾਇਸ, ਮੈਂ ਵਿੱਚ ਰੋਕ ਰਿਹਾ ਯਾਰ, ਪਰ ਮੈਂ ਇੱਕ ਚੀਜ਼ ਦੇਖ ਰਿਹਾ, ਮਤਲਬ ਇਹ ਇਤਿਹਾਸ ਬਾਰੇ ਨਾ, ਮਤਲਬ ਕਿ ਕਾਫੀ ਲੋਕਾਂ ਨੂੰ ਨਹੀਂ ਪਤਾ ਹੋਣਾ। ਮਤਲਬ ਮੈਂ ਮੈਂ ਵੀ ਇਹ ਫਰਸਟ ਟਾਈਮ ਇੱਦਾਂ ਸੁਣ ਰਿਹਾ, ਸਾਨੂੰ ਕੋਈ ਇੱਦਾਂ ਇਨਫੋਰਮੇਸ਼ਨ ਇਹਦੇ ਬਾਰੇ ਨਹੀਂ ਹੈ ਕਿ ਮਤਲਬ ਕਿ ਇੱਦਾਂ ਪੰਜਵੇਂ ਪੁੱਤਰ ਵੀ ਸੀਗੇ ਤੇ ਫਿਲਮ ਵਿੱਚ ਵੀ ਇੱਦਾਂ ਕੋਈ ਇੰਨਾ ਇੰਨਾ ਮਤਲਬ ਇਹਨਾਂ ਦਾ ਕੋਈ ਰੋਲ ਨਹੀਂ ਦਿਖਾਇਆ ਗਿਆ।
ਹੂੰ। ਸੇਮ। ਹੂੰ।
ਤੇ ਮਤਲਬ ਕਿ ਇਹ ਚੀਜ਼ ਯਾਰ ਦਿਖਾਣੀ ਚਾਹੀਦੀ ਸੀ ਉਸ ਮੂਵੀ ਦੇ ਵਿੱਚ ਵੀ ਨਾ, ਮਤਲਬ ਕਿ ਥੋੜਾ ਜਿਹਾ ਹੋਰ ਇਨਫੋਰਮੇਸ਼ਨ ਵੀਡੀਓ ਦੇ ਥਰੂ ਬੰਦੇ ਨੂੰ ਹੋਰ ਪਤਾ ਲੱਗਦਾ ਹੈ। ਬਾਕੀ ਠੀਕ ਹੈ, ਕੋਈ ਨਹੀਂ, ਬਾਕੀ ਆਪਾਂ ਦੇਖਦੇ ਹਾਂ ਯਾਰ, ਹੋਰ ਸਿੱਖਾਂ ਬਾਰੇ ਜਾਂ ਹੋਰ ਇਤਿਹਾਸ ਬਾਰੇ ਗੱਲਾਂ ਪਤਾ ਲੱਗਦੀਆਂ ਤਾਂ ਚੰਗਾ ਵੀ ਲੱਗਦਾ ਯਾਰ ਕਿ ਸਾਡੇ ਇਤਿਹਾਸ ਬਾਰੇ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ ਹਰ ਪਾਸੋਂ।
ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਨੂੰ ਸਫ਼ਰ ਕਰ ਰਹੇ ਨੇ, ਸਿੰਘਾਂ ਦਾ ਜਥਾ ਹੈ ਤੇ ਨਾਲ ਹੈ ਔਰੰਗਜ਼ੇਬ ਦਾ ਪੁੱਤਰ ਤੇ ਉਸ ਟਾਈਮ ਦਿੱਲੀ ਦਾ ਬਾਦਸ਼ਾਹ ਬਹਾਦਰ ਸ਼ਾਹ, ਕਿਉਂਕਿ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਪੁੱਤਰਾਂ 'ਚ ਗੱਦੀ ਵਾਸਤੇ ਆਪਸ 'ਚ ਲੜਾਈ ਹੋਈ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਦਦ ਲਈ ਸੀ ਬਹਾਦਰ ਸ਼ਾਹ ਨੇ। ਬਹਾਦਰ ਸ਼ਾਹ ਰਾਜਾ ਬਣਿਆ ਸੀਗਾ, ਤਖਤ ਤੇ ਬੈਠਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਨਾਲ। ਇੱਕ ਅਹਿਸਾਨ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ। ਇਸ ਕਰਕੇ ਹੁਣ ਇਹ ਨਾ ਨਾ ਸਮਝੋ ਵੀ ਹਾਂ ਔਰੰਗਜ਼ੇਬ ਨੇ ਇੰਨਾ ਕੁਝ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਉਹਦੇ ਪੁੱਤ ਨਾਲ ਕਿਉਂ ਜਾ ਰਹੇ ਨੇ।
ਅੱਛਾ ਜੀ।
ਇਹ ਇੱਕ ਅਲੱਗ ਵਿਸ਼ਾ ਹੈ, ਇਹਦੇ ਤੇ ਇੱਕ ਅਲੱਗ ਵੀਡੀਓ ਬਣਾਵਾਂਗੇ ਆਪਾਂ।
ਨਾ ਮਤਲਬ ਕਿ ਇਹ ਚੀਜ਼ ਇਹ ਵੀ ਕਲੈਰੀਫਾਈ ਹੋਣੀ
ਗੁਰੂ ਗੋਬਿੰਦ ਸਿੰਘ ਜੀ ਦਾ ਜੱਥਾ ਜਾ ਰਿਹਾ ਹੈ, ਨਾਲ ਸਿੱਖ ਨੇ,
ਹੂੰ।
ਚਾਹੀਦੀ ਹੈ ਵੈਸੇ ਨਾ।
ਨਾਲ ਪਾਲਿਤ ਜ਼ੋਰਾਵਰ ਸਿੰਘ ਹੈ ਤੇ ਦੱਖਣ ਵੱਲ ਨੂੰ ਜਾ ਰਹੇ ਨੇ। ਇਹ ਪਹੁੰਚਦੇ ਨੇ ਚਿੱਤੌੜਗੜ੍ਹ। ਚਿੱਤੌੜਗੜ੍ਹ ਦੇ ਨਾਲ ਇੱਕ ਗੰਭੀਰੀ ਨਦੀ ਵਗ ਰਹੀ ਆ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਕਾਫਲਾ ਰੁਕਦਾ ਹੈ। ਤਾਂ ਪਾਲਿਤ ਪੁੱਤਰ ਜ਼ੋਰਾਵਰ ਸਿੰਘ ਉੱਥੋਂ ਘੋੜਿਆਂ ਵਾਸਤੇ ਕੱਖ ਲੈਣ ਲਈ ਜਾਂਦੇ ਨੇ ਆਪਦੇ ਉੱਨੀ ਸਾਥੀਆਂ ਨਾਲ। ਜਦੋਂ ਇਹ ਜਾਂਦੇ ਨੇ ਤਾਂ ਇਹਨਾਂ ਨੂੰ ਚਿੱਤੌੜਗੜ੍ਹ ਦਾ ਕਿਲ੍ਹਾ ਦਿਖਦਾ ਹੈ। ਚਿੱਤੌੜਗੜ੍ਹ ਦਾ ਜਿਹੜਾ ਕਿਲ੍ਹਾ ਹੈ ਉਹਨੂੰ ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਕਿਹਾ ਜਾਂਦਾ ਹੈ। ਕਿਲ੍ਹਾ ਦੇਖ ਕੇ ਇਹਨਾਂ ਦਾ ਦਿਲ ਕਰਦਾ ਕਿ ਇਹ ਕਿਲ੍ਹਾ ਅੰਦਰੋਂ ਦੇਖੀਏ, ਕਿਉਂਕਿ ਹੈਗੇ ਬਹਾਦਰ ਸੀ, ਹੈ ਭਾਵੇਂ ਬੱਚੇ ਹੀ ਸੀ ਹਜੇ, ਉਮਰ ਕੀ ਸੀ, ਗਿਆਰਾਂ ਸਾਲ ਦੀ ਸੀ, ਪਰ ਅੰਦਰੋਂ ਐ ਜਿਵੇਂ ਹੁਣ ਅੱਜ ਕੱਲ੍ਹ ਦੇ ਬੱਚੇ ਨੇ ਗਿਆਰਾਂ ਸਾਲ ਦੇ, ਉਹ ਥੋੜ੍ਹੀ ਨਾ ਸੀ ਉਦੋਂ ਮਾਹੌਲ।
ਅੱਛਾ ਜੀ। ਬਿਲਕੁਲ,
ਰਹਿ ਵੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ 'ਚ ਰਹਿ ਰਹੇ ਸੀ ਨਾ।
ਇਹ ਤੇ ਹੈ। ਨਹੀਂ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੂੰਹੋਂ ਕਿਹਾ ਤਾ ਕਿ ਕਿ ਮੇਰੇ ਪੁੱਤਰ, ਵੈਸੇ ਆਪਾਂ ਸਾਰੇ ਹੀ ਉਹਨਾਂ ਦੇ ਪੁੱਤਰ ਹੈਗੇ ਆ, ਪਰ ਇੱਕ ਉਹਨਾਂ ਦੇ ਮਤਲਬ ਕਹਿੰਦੇ ਨੇ ਉਹਨਾਂ ਦੇ ਬਚਨ ਸਾਹਮਣੇ ਸਾਹਮਣੇ ਹੋਣ ਕੀ ਆ ਵੀ ਮੇਰੇ ਪੁੱਤ ਹੀ ਹੈਗਾ, ਤੇ ਯਾਰ ਉਹਦੇ ਉਹਨਾਂ ਦੇ ਕਹਿਣ ਦੇ ਨਾਲ ਹੀ ਬੰਦੇ 'ਚ ਦਲੇਰੀ ਨਾ ਏਦਾਂ ਦਾ ਹੋ ਹੀ ਨਹੀਂ ਸਕਦਾ।
ਹੂੰ।
ਬਹਾਦਰ ਸ਼ੇਰਾਂ ਦੀ ਕੌਮ ਸੀ, ਦਿਲ ਕਰਦਾ ਹੈ ਕਿ ਕਿਲ੍ਹਾ ਦੇਖੀਏ ਅੰਦਰੋਂ। ਚਲੇ ਜਾਂਦੇ ਨੇ ਕਿਲ੍ਹਾ ਦੇਖਣ। ਕਿਲ੍ਹੇ ਦਾ ਬਹੁਤ ਵੱਡਾ ਦਰਵਾਜ਼ਾ ਹੈ, ਉੱਥੇ ਸੈਨਿਕ ਖੜੇ ਨੇ ਸੌ ਡੇਢ ਸੌ। ਇਹ ਸੈਨਿਕਾਂ ਨੂੰ ਕਹਿੰਦੇ ਨੇ ਕਿ ਅਸੀਂ ਕਿਲ੍ਹਾ ਦੇਖਣਾ ਚਾਹੁੰਦੇ ਹਾਂ। ਉਹ ਜਿਹੜਾ ਕਿਲ੍ਹਾ ਸੀਗਾ ਚਿੱਤੌੜਗੜ੍ਹ ਦਾ, ਉਹ ਪਹਿਲਾਂ ਜੇ ਪਿਛਲੇ ਸਮਿਆਂ 'ਚ ਦੇਖੀਏ ਉਹ ਜਿਹੜੇ ਰਾਜਪੂਤ ਰਾਜੇ ਸੀ ਉਹਨਾਂ ਦਾ ਸੀਗਾ। ਉਸ ਤੋਂ ਬਾਅਦ ਜਦੋਂ ਅਕਬਰ ਦਾ ਰਾਜ ਹੁੰਦਾ ਹੈ, ਅਕਬਰ ਦੇ ਰਾਜ ਤੋਂ ਬਾਅਦ ਉੱਥੇ ਜਿੰਨੇ ਵੀ ਗੈਰ ਮੁਸਲਿਮ ਸੀਗੇ ਉਹਨਾਂ ਦੀ ਐਂਟਰੀ ਬੈਨ ਸੀ। ਗੈਰ ਮੁਸਲਿਮ ਨੂੰ ਕਿਸੇ ਨੂੰ ਵੀ
ਅੱਛਾ ਜੀ।
ਓਕੇ।
ਕਿਲ੍ਹੇ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੀ।
ਇਹਨਾਂ ਨੂੰ ਫਿਰ ਰੋਕ ਲਿਆ ਜਾਂਦਾ ਸਿਪਾਹੀਆਂ ਵੱਲੋਂ, ਕਹਿੰਦੇ ਤੁਸੀਂ ਹਿੰਦੂ ਹੋ, ਤੁਹਾਨੂੰ ਅੰਦਰ ਨਹੀਂ ਜਾਣ ਦੀ ਮਨਾਹੀ ਆ, ਤੁਹਾਨੂੰ ਅੰਦਰ ਨਹੀਂ ਜਾਣ ਦੇਣਾ। ਇਹ ਫਿਰ ਉੱਥੇ ਕਹਿੰਦੇ ਨੇ ਵੀ ਹਿੰਦੂ ਨਹੀਂ ਹੈਗੇ ਅਸੀਂ, ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ ਅਸੀਂ। ਉੱਥੇ ਫਿਰ ਥੋੜਾ ਜਿਹਾ ਕੌਨਫੀਡੈਂਸ ਇਹਨਾਂ ਨੂੰ ਇਹ ਵੀ ਹੁੰਦਾ ਨਾ ਵੀ ਜਿਹੜਾ ਤੁਹਾਡਾ ਰਾਜਾ ਹੈ, ਜਿਹੜਾ ਬਾਦਸ਼ਾਹ ਹੈ ਬਹਾਦਰ ਸ਼ਾਹ, ਉਹ ਤਾਂ ਗੁਰੂ ਗੋਬਿੰਦ ਸਿੰਘ ਦੇ ਨਾਲ ਹੈ, ਇਹ ਕਹਿੰਦੇ ਨੇ। ਪਰ ਉਦੋਂ ਬਹਾਦਰ ਸ਼ਾਹ ਦੇ ਭਾਵੇਂ ਚੰਗੇ ਰਿਸ਼ਤੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨਾਲ, ਪਰ ਵਿੱਚ ਬਹੁਤ ਮੁਗਲ ਸੀਗੇ ਜਿਹੜੇ ਇਹ ਗੱਲਾਂ ਤੋਂ ਰਾਜੀ ਨਹੀਂ ਸੀਗੇ। ਉਹਨਾਂ ਦੇ ਦਰਬਾਰ 'ਚ ਹੀ ਬਹੁਤ ਮੁਗਲ ਸੀਗੇ ਜਿਹੜੇ, ਉਹਨਾਂ ਦੇ ਕਾਫ- ਦਰਬਾਰੀ ਵੀ ਕਾਫੀ ਇਹ ਗੱਲ ਤੋਂ ਖੁਸ਼ ਨਹੀਂ ਸੀਗੇ, ਸਿਪਾਹੀ ਵੀ ਵਿੱਚੋਂ ਖੁਸ਼ ਨਹੀਂ ਹੋਣੇ। ਉਹ ਇਹ ਚੀਜ਼ ਤੋਂ ਗੌਰ ਨਹੀਂ ਕਰਦੇ ਇਹਨਾਂ ਦੇ ਕਹਿਣ ਤੋਂ, ਜਦੋਂ ਇਹ ਕਹਿੰਦੇ ਨੇ ਵੀ ਹਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ ਤੇ ਤੁਹਾਡਾ ਰਾਜਾ ਵੀ ਨਾਲ ਹੈ। ਫਿਰ ਇਹ ਜਿਹੜੇ ਸਿਪਾਹੀ ਹੁੰਦੇ ਨੇ ਇਹ ਕਹਿੰਦੇ ਨੇ ਵੀ ਹਾਂ ਤੁਸੀਂ ਚੱਲ ਜਾਓ ਅੰਦਰ, ਤੁਸੀਂ ਆਪਦੇ ਸ਼ਸਤਰ ਲਾਹ ਕੇ ਜਾਓ। ਜਿੰਨੇ ਵੀ ਹੁਣ ਸਿੰਘ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਸੀ, ਉਹ ਤਾਂ ਹਰ ਟਾਈਮ ਤਿਆਰ ਬਰ ਤਿਆਰ ਰਹਿੰਦੇ ਸੀ, ਸ਼ਸਤਰਾਂ ਨਾਲ ਲੱਦੇ ਰਹਿੰਦੇ ਸੀ ਪੂਰੇ।
ਸ਼ਸਤਰਧਾਰੀ, ਬਿਲਕੁਲ ਬਿਲਕੁਲ ਤੇ
ਹੂੰ।
ਇਹ ਕਹਿੰਦੇ ਵੀ ਸ਼ਸਤਰ ਨਹੀਂ ਅਸੀਂ ਲਾਹ ਸਕਦੇ, ਸ਼ਸਤਰ ਸਾਡੇ ਨਾਲ ਹੀ ਜਾਣਗੇ, ਵੀ ਸ਼ਸਤਰ ਨਹੀਂ ਅਸੀਂ ਲਾਹ ਸਕਦੇ। ਇੱਥੋਂ ਫਿਰ ਜਿਹੜੇ ਸਾਹਮਣੇ ਉਹ ਮੁਗਲ ਸਿਪਾਹੀ ਹੁੰਦੇ ਨੇ, ਉਹਨਾਂ ਚੋਂ ਇੱਕ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਅਪਸ਼ਬਦ ਬੋਲਦਾ ਹੈ।
ਬਿਲਕੁਲ।
ਬੋਲਣ ਦੀ ਦੇਰ ਹੀ ਸੀ, ਪਾਲਿਤ ਪੁੱਤਰ ਜ਼ੋਰਾਵਰ ਸਿੰਘ ਤੋਂ ਸੁਣਿਆ ਨਹੀਂ ਗਿਆ, ਕਿਰਪਾਨ ਨੂੰ ਹੱਥ ਪਾ ਲਿਆ, ਕੱਢ ਲਈ ਕਿਰਪਾਨ, ਲਾਤਾ ਜੈਕਾਰਾ ਉੱਥੇ। ਉੱਥੇ ਫਿਰ ਇਹਨਾਂ ਦੀ ਆਪਸ 'ਚ ਝੜਪ ਹੁੰਦੀ ਹੈ। ਇਹ ਸੀਗੇ ਸਿਰਫ ਵੀਹ ਜਾਣੇ, ਉਧਰ ਮੁਗਲ ਸਿਪਾਹੀ ਸੀਗੇ ਜਿਹੜੇ ਉੱਥੇ ਮੌਕੇ ਤੇ ਮੌਜੂਦ ਗੇਟ ਤੇ, ਉਹ ਸੌ ਸਵਾ ਸੌ ਸੀਗੇ, ਅੰਦਰ ਦਾ ਪਤਾ ਹੀ ਨਹੀਂ ਕਿੰਨੇ ਹੋਣੇ ਆ। ਹੁਣ ਗੁਰੂ ਗੋਬਿੰਦ ਸਿੰਘ ਜੀ ਬਾਰੇ ਥੋੜੀ ਨਾ ਇਹ ਸੁਣ ਸਕਦੇ ਸੀ, ਫਿਰ ਇਹ ਲਾ ਕੇ ਜੈਕਾਰੇ ਮੁਗਲਾਂ ਦੀਆਂ ਗਰਦਨਾਂ ਲਾਹੁਣ ਲੱਗ ਗਏ।
ਉਹ ਤੇ ਯਾਰ ਸਹੀ ਗੱਲ ਹੈ।
ਇਹਨਾਂ ਕੋਲ ਤਾਂ ਹੁਣ ਸਿਰਫ ਤਲਵਾਰਾਂ ਵਗੈਰਾ ਹੀ ਸੀ, ਪਰ ਉਹਨਾਂ ਕੋਲ ਹੁਣ ਰਫਲਾਂ, ਬੰਦੂਕਾਂ, ਅੱਗੇ ਤੋਪਾਂ ਵੀ ਸੀਗੀਆਂ। ਫਿਰ ਉਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਪਾਲਿਤ ਪੁੱਤਰ ਜ਼ੋਰਾਵਰ ਸਿੰਘ ਵੀ ਉੱਥੇ ਸ਼ਹੀਦ ਹੋ ਜਾਂਦੇ ਨੇ। ਉੱਥੋਂ ਥੋੜੀ ਵਿੱਥ ਤੇ ਬੈਠੇ ਨੇ ਗੰਭੀਰੀ ਨਦੀ ਕੋਲ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ ਜਥੇ ਨਾਲ।
ਅੱਛਾ ਜੀ।
ਗੋਲੀਆਂ ਦੀ ਆਵਾਜ਼ ਸੁਣ ਕੇ ਫਿਰ ਉਹ ਭਾਈ ਮਾਨ ਸਿੰਘ ਨੂੰ ਭੇਜਦੇ ਨੇ ਕਿ ਜਾਓ ਜਾ ਕੇ ਦੇਖੋ ਕੀ ਹੋਇਆ। ਕੁਝ ਸਿੱਖ ਉਹਨਾਂ ਦੇ ਨਾਲ ਜਾਂਦੇ ਨੇ ਭਾਈ ਮਾਨ ਸਿੰਘ ਦੇ। ਹੁਣ ਇਹ ਭਾਈ ਮਾਨ ਸਿੰਘ ਕੌਣ ਨੇ? ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਪਿਆਰੇ ਸਿੱਖ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਯੁੱਧਾਂ 'ਚ ਅੱਗੇ ਹੋ ਕੇ ਲੜਦੇ ਰਹੇ ਨੇ ਭਾਈ ਮਾਨ ਸਿੰਘ। ਜਦੋਂ ਚਮਕੌਰ ਦੀ ਗੜ੍ਹੀ ਛੱਡੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਨਾਲ ਤਿੰਨ ਸਿੱਖ ਸੀ, ਉਹਨਾਂ ਚੋਂ ਇੱਕ ਸੀਗੇ ਭਾਈ ਮਾਨ ਸਿੰਘ। ਮਾਛੀਵਾੜੇ ਦੇ ਜੰਗਲਾਂ 'ਚ ਭਾਈ ਮਾਨ ਸਿੰਘ ਹੋਣਾਂ ਨੇ ਆ ਕੇ ਦੇਖਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੂੰ।
ਠੀਕ ਹੈ ਜੀ।
ਭਾਈ ਮਾਨ ਸਿੰਘ ਜਦੋਂ ਜਾਂਦੇ ਨੇ, ਉਹ ਜਾ ਕੇ ਹਜੇ ਮਾਹੌਲ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ, ਇਹ ਗੋਲੀਆਂ ਤੜ ਉਹਨਾਂ ਤੇ ਵੀ ਵਰ੍ਹਾ ਦਿੰਦੇ ਨੇ।
ਕਾਫੀ ਇਨਫੋਰਮੇਸ਼ਨ ਮਿਲਦੀ ਹੈ ਯਾਰ ਇਦਾਂ।
ਤਾਂ ਇਹ ਗੋਲੀਆਂ 'ਚ ਭਾਈ ਮਾਨ ਸਿੰਘ ਵੀ ਸ਼ਹੀਦ ਹੋ ਜਾਂਦੇ ਨੇ। ਐ ਫਿਰ ਇਹਨਾਂ ਦੀ ਸ਼ਹਾਦਤ ਹੁੰਦੀ ਆ। ਇਹ ਗੁਰੂ ਕਾਲ ਦੇ ਆਖਰੀ ਸ਼ਹੀਦ ਕਿਹਾ ਜਾਂਦਾ ਇਹਨਾਂ ਨੂੰ।
guru ਕਾਲ 'ਚ ਤੋਂ ਪਹਿਲਾਂ ਵੀ ਬੜੀਆਂ ਸ਼ਹਾਦਤਾਂ ਹੋਈਆਂ,
ਹੂੰ।
ਇਹ guru ਕਾਲ ਦੇ ਆਖਰੀ ਸ਼ਹੀਦ ਨੇ। ਗੁਰੂ ਗੋਬਿੰਦ ਸਿੰਘ ਜੀ ਫਿਰ ਆਪਦੇ ਹੱਥੀਂ ਇਹਨਾਂ ਦਾ ਸੰਸਕਾਰ ਕਰਦੇ ਨੇ ਗੰਭੀਰੀ ਨਦੀ ਦੇ ਕਿਨਾਰੇ। ਤਾਂ ਇਹ ਪਾਲਿਤ ਪੁੱਤਰ ਜ਼ੋਰਾਵਰ ਸਿੰਘ ਦਾ ਜਿਹੜੇ ਵੱਡੇ ਵੱਡੇ ਇਤਿਹਾਸਕਾਰ ਨੇ ਉਹਨਾਂ ਨੇ ਵੀ ਜ਼ਿਕਰ ਕੀਤਾ ਹੈ, ਪਰ ਟਵਈਆਂ 'ਚ ਵੀ ਇਹਨਾਂ ਦਾ ਜ਼ਿਕਰ ਆਉਂਦਾ ਹੈ। ਤਾਂ ਇਹ ਸੀਗਾ ਗੁਰੂ ਗੋਬਿੰਦ ਸਿੰਘ ਜੀ ਦੇ ਪਾਲਿਤ ਪੁੱਤਰ ਬਾਬਾ ਜ਼ੋਰਾਵਰ ਸਿੰਘ ਦਾ ਇਤਿਹਾਸ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ।
ਬਿਲਕੁਲ ਯਾਰ,
ਸਿੱਖ ਇਤਿਹਾਸ ਨਾਲ ਜੁੜੀਆਂ ਇਦਾਂ ਦੀਆਂ ਹੋਰ
ਜ਼ਰੂਰ ਯਾਰ, ਇਦਾਂ ਦੀ ਵੀਡੀਓਜ਼ ਨੂੰ ਸਾਨੂੰ ਜ਼ਰੂਰ
ਸ਼ੇਅਰ
ਵੀਡੀਓਜ਼ ਦੇਖਣ ਲਈ
ਸ਼ੇਅਰ ਕਰਨਾ ਚਾਹੀਦਾ ਅੱਗੇ ਕਿ
ਕਰਨਾ।
ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube
ਹੋਰ ਲੋਕਾਂ ਨੂੰ ਵੀ ਇਤਿਹਾਸ ਬਾਰੇ ਪਤਾ
ਇਤਿਹਾਸ ਬਾਰੇ ਪਤਾ
ਚੈਨਲ
ਲੱਗੇ ਯਾਰ,
ਲੱਗੇ।
ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ।
ਕਿਉਂਕਿ ਕਾਫੀ ਚੀਜ਼ਾਂ ਇਦਾਂ ਹੁੰਦੀਆਂ ਜੋ ਸਾਡੀ ਨੌਲੇਜ ਵਿੱਚ ਨਹੀਂ ਹੁੰਦੀਆਂ।
ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਇਹ ਸਾਨੂੰ ਜ਼ਰੂਰ ਦੱਸ ਦਿਆ ਕਰੋ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਗਾਇਸ, ਤੇ ਅੱਜ ਆਪਾਂ ਵੀਡੀਓ ਦੇਖੀ ਅਹ, ਗੁਰੂ ਗੋਬਿੰਦ ਸਿੰਘ ਜੀ ਦੇ ਪੰਜਵੇਂ ਪਾਲਤ ਪੁੱਤਰ ਬਾਰੇ ਕਿ ਯਾਰ, ਤੇ ਇਹ ਚੀਜ਼ ਮੈਨੂੰ ਨਹੀਂ ਲੱਗਦਾ ਕਾਫੀ ਲੋਕਾਂ ਨੂੰ ਇਸ ਬਾਰੇ ਪਤਾ ਹੋਏਗਾ, ਤੇ ਇਹ ਚੀਜ਼ ਕਾਫੀ ਯਾਰ ਲੋਕਾਂ ਨੂੰ ਗਿਆਨ ਦਿੰਦੀ ਹੈ, ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਵੱਧ ਤੋਂ ਵੱਧ, ਹਨਾ।
ਹੂੰ।
ਤੇ ਅੱਜ ਆਪਾਂ ਵੀਡੀਓ ਦੇਖੀ ਤੇ ਵੀਡੀਓ ਦੇਖ ਕੇ ਚੰਗਾ ਲੱਗਿਆ ਯਾਰ ਕਿ ਕੋਈ ਚੀਜ਼ ਸਾਨੂੰ ਜੋ ਨਹੀਂ ਪਤਾ ਸੀ ਉਹਦੇ ਬਾਰੇ ਪਤਾ ਲੱਗਿਆ ਤੇ ਉਹ ਚੀਜ਼ ਬਾਰੇ ਹੁਣ ਸਾਨੂੰ ਵੀ ਨੌਲੇਜ ਹੈ। ਤੇ ਇਦਾਂ ਦੀ ਵੀਡੀਓਜ਼ ਨੂੰ ਸਾਨੂੰ ਹੋਰ ਸ਼ੇਅਰ ਕਰਨਾ ਚਾਹੀਦਾ ਜਾਂ ਜਿਹਨੂੰ ਬਿਲਕੁਲ ਬਾਕੀਆਂ ਨੂੰ ਵੀ ਇਹ ਗਿਆਨ ਮਿਲੇ ਕਿ ਯਾਰ ਸਾਡੇ ਇਤਿਹਾਸ ਬਾਰੇ, ਕਿਉਂਕਿ ਸਾਡਾ ਸਾਡਾ ਇਤਿਹਾਸ ਬਹੁਤ ਵੱਡਾ ਹੈ।
ਬਾਕੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ। ਹੂੰ।
ਸਾਡੇ ਇਤਿਹਾਸ ਵਿੱਚ ਇੰਨੇ ਮਤਲਬ ਕਿ ਕਹਿ ਸਕਦੇ ਇੰਨੇ ਮਹਾਂਪੁਰਸ਼ ਹੋਏ ਨੇ, ਇੰਨੇ ਜ਼ਿਆਦਾ ਵਾਰੀਅਰਸ ਹੋਏ ਨੇ ਕਿ ਜਿਨ੍ਹਾਂ ਬਾਰੇ ਸਾਨੂੰ ਪਤਾ ਵੀ ਨਹੀਂ ਹੈ, ਤੇ ਉਹਨਾਂ ਬਾਰੇ ਸਾਨੂੰ ਜਾਣਕਾਰੀ ਲੈਣੀ ਚਾਹੀਦੀ ਹੈ। ਅਗਰ ਤੁਸੀਂ ਕਿਤਾਬ ਨਹੀਂ ਪੜ੍ਹ ਸਕਦੇ ਤਾਂ ਇੱਦਾਂ ਦੀ ਵੀਡੀਓਜ਼ ਦੇਖ ਕੇ ਸਾਨੂੰ ਉਹ ਗਿਆਨ ਲੈਣਾ ਚਾਹੀਦਾ ਹੈ। ਤੇ ਇੱਦਾਂ ਦੀ ਵੀਡੀਓਜ਼ ਯਾਰ ਹੋਰ ਸ਼ੇਅਰ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਗਿਆਨ ਨੂੰ ਨੌਲੇਜ ਪਹੁੰਚੇ। ਤੇ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਤੇ ਪਸੰਦ ਜੇ ਪਸੰਦ ਆਈ ਹੋਏ ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਚੈਨਲ ਨੂੰ।
ਜ਼ਰੂਰ ਕਰਨਾ।
ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ ਤੇ ਬਾਏ ਬਾਏ।